ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅਸੀਂ ਇੱਕ ਕਮਰਾ ਤਿਆਰ ਕਰਤਾ ਪੂਰਾ, ਗੱਦੇ ਤੇ ਵਿਛਾ ਅਸੀਂ। ਬਿਜਲੀ ਵਾਲਿਆਂ ਨੂੰ ਫੋਨ ਕਰਿਆ ਵਾ, ਹਲੇ ਆਇਆ ਨਹੀਂ। ਉਹ ਤੇ ਪੱਖਾ ਲਵਾਉਣਾ ਤੇ ਇੱਕ ਜਿਹੜੀ ਆਹ ਲਾਈਟ ਨਿਕਲੀ ਵੀ ਇਹ ਲਵਾ ਦੇਣੀ। ਤੇ ਬਾਕੀ ਕਮਰਾ ਰੈਡੀ ਆ ਆਪਣਾ ਸਾਰਾ। ਪੱਖੇ ਕਰਕੇ ਨਾ ਕੋਈ ਇੱਧਰ ਬਹਿਣੇ ਨੂੰ ਠੀਕ ਰਹਿੰਦਾ ਫਿਰ ਕਮਰਾ ਇਹ ਮੈਨੂੰ ਸਾਫ਼ ਜਿਹਾ ਹੋ ਗਿਆ, ਵਧੀਆ ਲੱਗਦਾ। ਤੇ ਇੱਧਰਲੀ ਸਾਈਡ ਖਲਾਰਾ ਜਿਹਾ ਪਿਆ ਵਾ ਸੀਗਾ। ਤੇ ਇੱਕ ਹੋਰ ਆਪਣੇ ਜਿਹੜੇ ਜੌਂ ਲਾਏ ਸੀਗੇ, ਉਹ ਵੀ ਉੱਗੇ ਆਏ। ਆਹ ਦੇਖੋ। ਕਈ ਵੀਰ ਪੁੱਛਦੇ ਤੇ ਕਿ ਇਹਦੇ ਉੱਪਰ ਅੱਕ ਕਾਹਤੋਂ ਰੱਖੇ ਤੇ, ਅੱਕ ਤਾਂ ਰੱਖੇ ਸੀ ਕਿ ਇਹਨੂੰ ਭਾਫ ਲੱਗਦੀ ਰਵੇ, ਗਰਮੈਸ਼, ਭਾਫ ਕਿਆ ਹੋ ਗਿਆ ਕਿ ਗਰਮੈਸ਼ ਨਾਲ ਨਿਕਲਦੇ ਹੁੰਦੇ ਇਹ। ਬਾਕੀ ਦੇਖੋ, ਤੇ ਇਹ ਅਸੀਂ ਟੋਬੇ 'ਚ ਇੱਕ ਦਿਨ ਪਹਿਲਾਂ, ਮੰਮੀ, ਦੁਸਹਿਰੇ ਤੇ ਆ ਨਾ, ਇੱਕ ਦਿਨ ਪਹਿਲਾਂ ਸਿੱਟ ਕੇ ਆਉਂਦੇ ਹੁੰਦੇ ਟੋਬੇ 'ਚ, ਸਾਡੇ ਵਧਾਉਂਦੇ ਹੁੰਦੇ ਟੋਬੇ 'ਚ, ਸਾਡੇ ਸਾਹਮਣੇ ਹੀ ਹੈ ਇੱਥੇ, ਦੇਖੀ ਹੋਣਾ। ਤੇ ਹੁਣ ਚੱਲਦੇ ਆਪਾਂ ਮੋਟਰ ਪਰ ਤੇ ਗੁੱਜਰ ਅੰਕਲ ਦੇ ਆਈ ਚਾਹ, ਤੇ ਫੇਰ ਚੱਲਾਂਗੇ ਰੋਪੜ। ਦੋ ਕੁ ਅੱਜ ਕੰਮ ਕਰਕੇ ਹੁਣ ਸੌਦੇ ਜਿਹੇ ਲੈ ਕੇ ਆਉਣੇ। ਤੇ ਕਰਦੇ ਵੀਡੀਓ ਸ਼ੁਰੂ ਆਪਾਂ, ਚੱਲਦੇ ਮੋਟਰ ਪਰ। ਤੇ ਚਾਦਰ ਵੀ ਐਨ ਨਾਲ ਮਿਲਦੀ ਉਹ ਵਿਛਾਤੀ ਮੰਮੀ ਨੇ। ਇਹ ਚਾਦਰ ਉਹ ਹੈ, ਉਦਣ ਸਾਡੇ ਪਿੰਡ ਚਾਦਰਾਂ ਵੇਚਣ ਵਾਲਾ ਆਇਆ ਸੀਗਾ ਗੁਰਦੁਆਰੇ ਵਿੱਚ, ਉਹਨੇ ਲਾਈਆਂ ਵੀ ਤੀਆਂ 500 ਰੁਪਏ ਦੀਆਂ ਤਿੰਨ। ਉਹੀ ਚਾਦਰ ਹੈ ਮੰਮੀ, ਜਿਹੜੀ ਗੁਰਦੁਆਰੇ ਵਿੱਚ ਆਈਆਂ ਵੀ ਤੀਆਂ 500 ਰੁਪਏ ਦੀਆਂ ਤਿੰਨ, 500 ਰੁਪਏ ਦੀਆਂ ਤਿੰਨ ਚਾਦਰਾਂ, ਉਹੀ ਹੈ। ਲੈ ਬਈ, ਠੀਕ ਹੈ ਕੱਪੜਾ। ਚਾਦਰ ਵੈਸੇ ਹੁਣ ਬੜੀਆਂ ਹੋ ਗਈਆਂ ਯਾਰ, ਪਿੱਛੇ ਵੀ ਛੋਟੀ ਰਹਿ ਜਾਂਦੀ ਹੈ। ਮੂਹਰੇ ਦਾ ਕਵਰ ਕਰਦੇ ਆ। ਬੈੱਡ ਅਸੀਂ ਸਾਰੇ 6.5 6 ਫੁੱਟ ਰਖਵਾਏ ਆ, ਕਿਉਂਕਿ ਕੱਦ ਹੈਗੇ ਸਾਡੇ 6 ਫੁੱਟ, ਮੇਰੇ ਡੈਡੀ ਜੀ ਦਾ ਵੀ। ਤੇ ਜੇ 6 ਦੇ ਰਖਾਉਂਦੇ ਫਿਰ ਸਾਡੇ ਪੈਰ ਬਾਹਰ ਆਉਂਦੇ ਤੇ, ਤਾਂ ਕਰਕੇ ਅਸੀਂ ਫਿਰ 6.5 ਦੇ ਰਖਾਤੇ। ਲੈ, ਇਹਦੇ ਬਾਅਦ ਚੋਂ ਟਾਈਟ ਹੋਣੇ ਸਾਰੇ। ਇਹ 'ਚ ਗੱਦਾ ਲੱਗਣਾ ਕੱਢ ਕੇ ਹਲੇ ਬਾਹਰ। ਤੇ ਇਹਦੇ ਪਾ ਹੋਣਾ ਆਪਣਾ ਰੰਗ ਤੇ ਸਾਈਡਾਂ 'ਮਾ ਲੱਗਣੀਆਂ ਲਾਈਟਾਂ। ਆਹ ਲਾਈਟਾਂ ਚਲਾਈਆਂ ਨੇ ਹਲੇ, ਹੈ ਨਾ ਮੰਮੀ? ਲਾਈਆਂ ਵੀ ਵਿੱਚ, ਪਰ ਚਲਾਈਆਂ ਨਹੀਂ। ਲਾਈ ਵੀ ਹੈ। ਹਾਂਜੀ, ਵਿੱਚ ਲਾਈ ਵੀ, ਸ਼ਾਇਦ ਇੱਧਰ ਤੇ ਨਾ ਬਲਦੀ ਹੋਵੇ।
ਹਾਂ, ਲਾਈਆਂ ਵੀ, ਉਹ ਨਹੀਂ ਬਲਦੀਆਂ।
ਬਲ ਪਈਆਂ, ਬਲ ਪਈਆਂ।
ਮੈਂ ਤਾਂ ਅੱਜ ਦੇਖੀਆਂ ਇਹ।
ਮੈਂ ਤਾਂ ਆਪ ਅੱਜ ਦੇਖੀਆਂ, ਇੱਧਰ ਤੇ ਬਲਦੀਆਂ ਖੁੰਝੇ ਚੋਂ।
ਹਾਂ।
ਲੈ ਵੀ, ਇਹ ਵੀ ਲਾਈਟਾਂ ਬਲ ਗਈਆਂ। ਰਾਤ ਨੂੰ ਦੇਖੂੰਗਾ ਕਿੰਨਾ ਚੱਲਣਾ ਇਹਨਾਂ ਦਾ। ਬਾਕੀ ਬੰਦ ਕਰਕੇ ਦੇਖੀਏ।
ਸ਼ਾਮ ਨੂੰ ਪਤਾ ਲੱਗੂਗਾ। ਉਹ ਤੁਹਾਡੇ ਪਿਛਲੇ ਪਾਸੇ ਹੀ ਚੱਲਣਾ ਪੈਂਦਾ ਨਾ ਲਾਈਟਾਂ ਦਾ। ਚਾਹ ਦੇ ਦਿਓ। ਤੇ ਹੁਣ ਚੱਲੀਏ ਆਪਾਂ ਮੋਟਰ ਪਾ, ਗੁੱਜਰ ਅੰਕਲ ਨੂੰ ਦੇਣ ਚੱਲੀਏ ਰੋਟੀ। ਲੈ ਬਈ, ਉਹ ਬਹੁਤ ਸੋਹਣਾ ਲੱਗਣਾ ਜਾਂ ਉਹ ਆਪਾਂ ਵੱਜੇ ਕਰਨੇ ਆ ਪਿਛਲੇ ਪਾਸੇ ਫਰੇਮ ਪਾ। ਤੇ ਕਰ ਦਈਏ ਬੰਦ। ਤੇ ਸੁੱਚਾਂ ਵੀ ਸਾਰੀਆਂ ਸਾਫ਼ ਕਰ ਹੋਣੀਆਂ, ਇਹ ਵੀ ਗੰਦੀਆਂ ਹੋ ਗਈਆਂ ਯਾਰ, ਚੰਗੀ ਤਰ੍ਹਾਂ ਸਾਫ਼ ਕਰ ਹੋਣਗੀਆਂ। ਲਓ ਜੀ, ਹੁਣ ਚੱਲੀਏ ਆਪਾਂ ਮੋਟਰ ਪਰ, ਗੁੱਜਰ ਅੰਕਲ ਜੀ ਕੋਲ ਲੈ ਕੇ ਚੱਲੀਏ ਰੋਟੀ। ਲਓ ਜੀ, ਬੱਲਮ ਵੀ ਲਿਆਉਂਦਾ। ਨਹੀਂ, ਤੁਸੀਂ ਪੀਓ ਚਾਹ, ਮੈਂ ਪੀ ਆਇਆ ਜੀ।
ਪੀ ਲਾ।
ਨਹੀਂ, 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 ਤੁਸੀਂ ਪੀਓ। ਤੇ ਬੱਲਮ ਲਾਈ ਇੱਧਰ। ਸੁੱਚਾਂ ਉਹਨੇ ਰੱਖੀਆਂ ਵੀ ਸਾਰੀਆਂ, ਜਦੇ ਵੜ ਪੈਂਦਾ। ਲੈ ਬਈ। ਅੰਕਲ, ਅੱਜ ਤਾਂ ਨਹੀਂ ਆਏ ਚੋਰ ਰਾਤ?
ਉਹ ਕੌਣ? ਰਾਤ ਖੜਾ ਕਿਹਨੇ ਕੋਲ ਦਾ ਤੂੰ?
ਉਹ ਤਾਂ ਪਿੰਡ ਦੇ ਮੁੰਡੇ ਤੇ।
ਕਿਹੜੇ, ਆਪਣੇ?
ਹਾਂ, ਆਪਣੇ ਪਿੰਡ ਦੇ ਤੇ।
ਆਪਣੇ ਪਿੰਡ ਦੇ ਕੌਣ ਤੇ?
ਉਹ ਤੇ ਇੱਕ ਮਿੰਟ ਦੱਸਦਾ। ਪਤਾ ਲੱਗ ਗਿਆ ਕੌਣ ਹੈ?
ਮੈਨੂੰ ਕਿੱਥੇ ਪਤਾ ਤਾ? ਮੈਂ ਤਾਂ ਹੀ ਤੇ ਮੈਂ ਕਿਹਾ
ਨਾ, ਜਿਕਣਾ ਹੁਣ ਮੈਂ ਸਮਝਾਇਆ, ਬੰਦੇ ਪਤਾ ਲੱਗ ਗਏ ਕੌਣ ਖੜੇ ਤੇ।
ਹਾਂ, ਪ੍ਰੀਤ ਰਾਣੀ।
ਹਾਂ।
ਫੇਰ ਮੈਂ ਕਿਹਾ।
ਨਾ, ਉਹਦੇ ਬਾਅਦ ਫੇਰ ਆ ਗਿਆ ਕੋਈ?
ਹੈਂ?
ਉਹਦੇ ਬਾਅਦ ਫੇਰ ਆ ਗਿਆ ਤਾਂ?
ਉਹਦੇ ਬਾਅਦ ਤਾਂ ਕੋਈ ਵੀ ਨਹੀਂ ਆਇਆ।
ਅੱਛਾ।
ਆਉਣਾ ਕਿਹਨੇ ਤਾਂ ਭੈਣ ਚੋਦ।
ਚੋਰੀ ਕਰਨੀ ਕਿਆ, ਔਰ ਕਿਆ ਹੈ ਕਿਆ ਜੀ?
ਉਹ ਨਹੀਂ ਬਾਈ, ਚੋਰੀ ਤਾਂ ਨਹੀਂ ਯਾਰ ਸਾਨੂੰ। ਚੋਰੀ ਤਾਂ ਜਿਹਨੇ ਕਰਨਾ ਬਾਈ, ਉਹਨੂੰ ਚਾਹੇ ਕੱਖ ਦੀ ਹੈ, ਚਾਹੇ ਲੱਖ ਦੀ ਵੀ ਹੈ। ਨਹੀਂ, ਸਹੀ ਗੱਲ ਆ ਮੇਰੀ।
ਹਾਂਜੀ।
ਬਈ ਚਾਹੇ ਕੱਖ ਦੀ ਹੈ, ਚਾਹੇ ਲੱਖ ਦੀ, ਜਿਹਨੇ ਕਰਨਾ ਉਹਨੇ ਰੜਕੇ ਪਰ ਵੀ ਕਰ ਦੇਣੀ।
ਉਹ ਰੜਕਾ ਵੀ ਚੱਕ ਲੈਣਾ ਹੈ।
ਹੋਰ ਇਹੀ ਤਾਂ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ ਯਾਰ।
ਚੱਕਣੇ ਨੂੰ ਬਾਈ, ਸਾਡੀ ਮੋਟਰ 'ਤੇ ਕੁਛ ਨਹੀਂ ਹੈ ਅੰਦਰ, ਨਾ ਟੀਵੀ ਹੈ, ਨਾ ਸਾਡੇ ਏਸੀ ਹੈ।
ਦੋ ਗਲਾਸ ਆ ਚਾਹ ਵਾਲੇ ਲੈ ਜਾਣ।
ਉਹੀ ਲੈ ਜਾਣਾ।
ਹਾਂ, ਹੋਰ ਕੀ।
ਆਪਾਂ ਸਾਗ ਲੱਗਿਆ, ਸਾਗ ਲੈ ਜਿਓ।
ਸਾਗ ਨੂੰ ਤਾਂ ਪੁੱਲ ਆ ਗਏ, ਕਹਿੰਦਾ ਸਾਗ ਸੂਗ ਬੀਜ ਦੇ।
ਹਾਂ।
ਆਇਆ ਝੋਲਾ ਚੱਕੀ ਫਿਰ ਇੱਧਰ ਤੇ ਆਇਆ ਮੈਂ। ਕਿਹਾ ਜੇ ਮੈਂ ਨਾ ਹੁੰਦਾ ਉਰੇ, ਪਤਾ ਮਿਰਚਾਂ ਮੁਰਚਾਂ ਲੈ ਜਾਣੀ ਸੀ ਅੱਜ।
ਮਿਰਚਾਂ ਵੀ ਹੈ ਨਹੀਂ, ਘੱਟੇ ਆ, ਤੋੜ ਲਿਓ ਥੋੜ੍ਹੀ, ਅੱਜ ਲੈ ਕੇ ਜਾਊਂਗਾ ਮੈਂ ਸ਼ਾਮ ਨੂੰ।
ਕੁਆਰੀ ਤੇ ਲਿਆਉਂਦਾ ਮੈਂ, ਥੱਲੇ ਥੱਲੇ ਤੇ ਯਾਰ ਵੱਢ ਦਿੰਦਾ ਜਿਹੜੇ।
ਓਹੋ, ਚੱਲ ਮੈਂ ਲੈ ਕੇ ਆਉਣਾ, ਮੈਂ ਜਾਣਾ ਹੀ, ਮੈਂ ਤੇਲ ਪਵਾ ਕੇ ਲੈ ਕੇ ਆਉਣਾ ਬੁਲਟ 'ਚ, ਮੈਂ ਜਾਣ ਲੱਗੇ ਲੈ ਕੇ ਆਉਂਦਾ। ਆਰੀ ਤੇ ਉਹ।
ਮੈਨੂੰ ਤਾਂ ਬੈਠ ਕੇ ਫਿਰ ਆਏ ਹੌਲੀ ਹੌਲੀ ਆਪਣਾ ਲੱਗਿਆ ਰਹਿਣਾ।
ਅੱਜ ਖਾਓ ਆਲੂ ਵਾਲੇ ਪਰੌਂਠੇ।
ਖਾਊਂਗਾ ਜਦ ਮੈਨੂੰ ਭੁੱਖ ਲੱਗੂ ਹੁਣ।
ਹੈਂ, ਫਿਰ ਠੰਡੇ ਹੋ ਜਾਣੇ।
ਠੰਡੇ ਕੋਈ ਨਹੀਂ।
ਚੱਲ ਅੰਦਰ ਹੈਗਾ ਗਰਮ ਕਰਨੇ ਨੂੰ। ਹੋਰ ਸੁਣਾਓ?
ਠੀਕ ਹੈ ਜੀ।
ਹੋਰ ਡਰ ਤਾਂ ਨਹੀਂ ਲੱਗਿਆ ਰਾਤ?
ਡਰ ਕਾਹਦਾ ਲੱਗਣਾ ਮੈਨੂੰ? ਤਾਂ ਕੋਈ ਡਰ ਨਹੀਂ ਮੈਨੂੰ ਕਾਹਦਾ, ਮੈਂ ਤਾਂ ਰੱਖ ਲੈਂਦਾ ਰਾਹ ਦੇ ਬਈ। ਗੰਡਾਸੀ ਮੰਗਾਉਂਦਾ ਉਹਦੇ ਨੂੰ।
ਹੈਂ?
ਗੰਡਾਸੀ ਲਿਆਉਂਦੇ ਆਪਾਂ ਪੱਠਾ ਦਾ ਆਪੇ।
ਗੰਡਾਸੀ ਹੈਗੀ, ਗੰਡਾਸੀ ਆਪਣੇ ਕੋਲ। ਤੇ ਉਹ ਬੈਣਾ ਤਾਂ ਨਹੀਂ ਆਉਂਦੀ ਹੁਣ?
ਨਹੀਂ ਇਹ ਤੇ ਬੈਣਾ ਤਾਂ ਇੰਨੇ ਆਉਣਾ ਹੀ ਬੈਣਾ ਨੇ। ਕਿਉਂ ਹੁਣ ਜੀਰੀਆਂ ਪੱਕੀਆਂ ਹੋਈਆਂ, ਲੋਕਾਂ ਨੇ ਸਪਰੇਆਂ ਕਰੀਆਂ ਹੋਈਆਂ, ਬੰਨਾ ਕਿ ਰਸਤੇ ਨਹੀਂ, ਨਾਲੇ ਹੁਣ ਦਵਾਈ ਤੇ ਡਰਦੀਆਂ।
ਕਾਹਦੀ? ਨਦੀ ਨਹੀਂ ਸਾਡੇ ਇੱਕ ਦਿਨ ਆਈ ਜਾਂਦੀਆਂ ਬੈਣਾ, ਅਸੀਂ ਆਏ ਸੀਗੇ 50-60 ਬੈਣਾ।
ਜ਼ਿਆਦਾ ਹੁਣ ਕਣਕਾਂ ਕੁਣਕਾਂ ਉਹ ਇਕੱਠੀਆਂ ਹੀ ਇੱਥੇ ਖੜੀਆਂ ਰਹਿੰਦੀਆਂ। ਹੁਣ ਲੋਕਾਂ ਨੇ ਜਾਂ ਬਰਸੀਨ ਬੀਜਣੇ, ਆਲੂ ਬੀਜਣੇ, ਜ਼ਿਆਦਾ ਹੋਣਾ ਹੈ, ਜ਼ਿਆਦਾ ਹੋਣੀ ਹੈ, ਫਿਰ ਖਾਣੇ ਨੇ।
ਜ਼ਿਆਦਾ ਹੋਣਾ ਇਹਨਾਂ ਨੇ। ਉਰੇ ਖੜੀਆਂ ਦੀ ਉਦਣ ਪਿਛਲੇ ਮਹੀਨੇ, 2 ਕੁ ਮਹੀਨੇ ਪੁਰਾਣੀ ਗੱਲ ਹੈ, ਅਸੀਂ ਮੋਟਰ ਪਾਏ ਤੇ ਆਪਣੇ ਬੂਟਿਆਂ 'ਚ ਖੜੀਆਂ ਤੀਆਂ। ਅਸੀਂ ਦੇਖ ਕੇ ਹੈਰਾਨ ਰਹਿ ਗਏ ਤੇ 50-60 ਦੀਆਂ ਇਕੱਠੀਆਂ ਹੀ, 50-60, ਥੋੜੀਆਂ ਵੀ ਨਹੀਂ।
ਬਹੁਤ ਹੁੰਦੀ ਹੈ ਪਿੰਡ। ਉਹ ਇਹਨਾਂ ਦਾ ਤਾਂ ਮੀਟ ਯਾਰ ਖਾਣਾ ਨਹੀਂ ਚਾਹੀਦਾ, ਇਹ ਤਾਂ ਗਊ ਆ।
ਇਹ ਤਾਂ ਗਲਤ ਹੈ, ਗਊਆਂ ਹੈ ਵੀ ਹੈ ਨਾ, ਕਈ ਇਹਨਾਂ ਦਾ ਸ਼ਿਕਾਰ ਕਰਨ ਲੱਗ ਜਾਂਦੇ ਆ।
12 ਸਿੰਘੇ ਰਗੜੇ, 12 ਸਿੰਘਾਂ ਵਾਲਾ ਉਹ ਹੁੰਦਾ ਫਿਰ ਨਜ਼ਾਰਾ।
ਆਪਣੇ ਤਾਂ ਹੈ ਨਹੀਂ ਉਰੇ।
ਜੰਗ ਉੱਥੇ ਪਹਾੜੀ 'ਚ ਬਹੁਤ ਆ, ਨੂਰਪੁਰ ਸਾਈਡ।
ਪਹਾੜ ਉਧਰ ਬਹੁਤ ਹੈ। ਉੱਥੇ ਵੀ ਆਪਣੇ ਦਰਿਆ 'ਚ, ਦਰਿਆ ਦੇ ਸਾਹਮਣੇ ਆ ਜਿਹੜਾ ਉਹ ਜਿੱਥੇ ਮਿੱਟੀ ਰੁਕੀ ਵੀ ਆ, ਉਹ 'ਚ ਵੀ ਰਹਿੰਦੇ ਜਾਨਵਰ।
ਦਰਿਆ 'ਚ ਵੀ ਹੈਗਾ। ਹਾਂ,
ਉਹ 'ਚ ਅਸੀਂ ਗਾਂ ਦੇਖੀਆਂ, ਦੇਖ ਲਓ ਬੈਠੀਆਂ। ਲੋ ਜੀ, ਚੱਲਦੇ ਰਹਿਣੇ। ਤੇ ਸਾਡੇ ਇੱਧਰ ਨਿੰਬੂ ਵੀ ਬਾਈ ਪੱਕਣ ਲੱਗ ਗਏ।
ਨਿੰਬੂ ਯਾਰ ਝੜੀ ਜਾਂਦੇ, ਖੂਬ ਝੜੇ ਪਏ ਉੱਤੇ ਚੱਕਿਆ ਬਈ।
ਕੋਈ ਨੀ, ਸਕੰਜਵੀ ਪੀ ਲਿਆ ਕਰੋ ਦੁਪਹਿਰ ਨੂੰ।
ਸਕੰਜਵੀ ਦਾ ਕੋਈ ਚੱਕਰ ਨਹੀਂ।
ਉਹ ਜੀ ਆ ਰਹੀਆਂ ਹੋ ਗਈਆਂ, ਦੇਖੀਆਂ ਨਹੀਂ ਹੋਈਆਂ, ਨਹੀਂ ਹੋਈਆਂ ਨਹੀਂ। ਇਹਦੇ ਕੋਲ ਜਿਹਦੇ ਕੋਲ ਅੱਡੇ ਦਿੱਤੀਆਂ ਤੀਆਂ ਦੰਦੇ ਦੇਖੀ ਹੋਈਆਂ ਨਹੀਂ।
ਹੋਈਆਂ ਨੇ।
ਨਹੀਂ ਹੋਈਆਂ।
ਚਲੋ।
ਇਹ ਦੰਦੇ ਕਹਿੰਦਾ ਇਹਦੇ ਦੂਰ ਉਹ ਮੋਟੇ ਜ਼ਿਆਦਾ ਹੈ, ਪਤਾ ਨਹੀਂ ਕਹਿੰਦਾ ਬਰੀਕ ਹੋਣੇ ਚਾਹੀਦੇ।
ਓਹੋ, ਸਮਝ ਗਿਆ ਮੈਂ।
ਹਾਂ।
ਇਹ ਪਤਾ ਕਿਆ ਹੈ?
ਹਾਂਜੀ।
ਜਿੱਕਣ ਪਾਰ ਨਾ ਆ ਰਹੇ ਚਲਾਉਂਦੇ ਆ, ਉਹ ਕਟੋਰੇ ਨਾਲ ਲੱਗਣੀ ਹੈ।
ਹਾਂਜੀ। ਅੱਛਾ, ਮੈਨੂੰ ਤਾਂ ਕਟੋਰਾ ਨਹੀਂ ਪਤਾ ਕਿਆ ਹੁੰਦਾ। ਲੈ ਵੱਢ ਕੇ ਦੇਖੀ ਯਾਰ।
ਕਟੋਰਾ
ਚੱਕ ਲਓ ਆਪਣੇ ਆਪਣੇ ਹਥਿਆਰ।
ਉਹ ਆਇਆ ਮੈਂ ਫਿਰ ਉਹਦੇ ਕਰੀ ਜਾਊਂਗਾ ਕੰਮ।
ਹਾਂਜੀ।
ਨਹੀਂ ਉਹ ਤੇ ਤੈਂ ਤਾਂ ਹੁਣ ਜਾਣਾ ਉੱਧਰ ਤੇ ਮਜਬੂਰੀ ਆ। ਹੁਣ ਇੱਥੇ ਰਾਖੀ ਦੀ ਰਾਖੀ,
ਯੋ।
ਨਾਲੇ ਆਪਾਂ।
ਹੱਥ ਆਪਣਾ ਜਾਣਾ ਉਰੇ, ਪੂਰਾ ਪੂਰਾ ਹੀ ਜਾਣਾ ਉਰੇ ਤੱਕ। ਖੱਬੇ ਹੱਥ ਨਾਲ, ਇੱਕ ਮਿੰਟ ਸੱਜੇ ਨਾ ਕਰੀਏ। ਜੜ ਚ ਵੱਢਣੀ ਆਉਂਦੀ ਹੈ ਨਾ ਅੰਕਲ ਨੇ ਝੱਟ ਨਾ ਇੱਕ ਨਾ ਅੰਕਲ ਨੇ ਪਹਿਲੀ ਝੱਟੇ ਦੋ ਹੱਥਾਂ ਨਾਲ ਐਨ ਫਟਾਫਟ ਹੋ ਜਾਂਦਾ।
ਇਹ ਤਾਂ ਤਿੱਖੀ ਕਰਾਉਣ ਦੀ ਲੋੜ ਹੀ ਨਹੀਂ ਹੈ ਨਾ ਅੰਕਲ, ਕਿ ਲੋੜ ਹੈ?
ਮੋਟੀ ਛਿੱਟੀ ਨੂੰ ਟਾਈਮ ਲੱਗਦਾ।
ਬਰੀਕ ਨੂੰ ਨਹੀਂ ਲੱਗਦਾ ਇੰਨਾ। ਲੈ, ਇੱਕ ਹੱਥ ਨਾਲ ਇੰਨਾ ਟਾਈਮ ਲੱਗਣਾ, ਦੋ ਹੱਥ ਹੋਵੇ।
ਤਿੱਖੀ ਆ ਥੋੜ੍ਹੀ ਜਿਹੀ।
ਕਿਹੜੀ? ਮੇਰੇ ਵਾਲੀ? ਇੱਕ ਹੱਥ ਨਾਲ ਵੱਢ ਦਿੰਦੀ।
ਜਾਮ ਦੇ ਦਾਣੇ ਕਿੰਨੇ ਵੱਡੇ ਆ ਮੋਤੀ ਨੇ।
ਹਾਂਜੀ।
ਜਾਮ ਦੇ ਦਾਣੇ ਇਹਦੇ ਨਾਲ ਵੱਡੇ।
ਕਿਸੇ ਕਿਸੇ ਨੂੰ ਇਹ ਜ਼ਿਆਦਾ ਹੋਇਆ, ਜਿਹੜਾ ਇਹਦਾ ਕੱਟੇ ਆ ਇੰਨਾ ਇੰਨਾ ਬਹੁਤ ਅੰਕਲ, ਕਿ ਵੀ ਵੱਢਣੀ ਪੈਣੀ ਨਹੀਂ। ਇੱਕਣਾ ਹੱਥ ਦੁਖਣ ਲੱਗ ਜਾਣਾ, ਇਹ ਪੌੜੀ ਹੋਵੇ ਆਰਾਮ ਨਾਲ, ਹੈ ਨਾ ਜੀ?
ਉਹ ਆਏ ਆ ਫੇਰ।
ਹਾਂਜੀ।
ਹੁਣ ਤੈਂ ਤਾਂ ਹੁਣ ਚਲੇ ਜਾਣਾ, ਹੁਣ ਚੱਲ ਮੈਂ ਥੋੜ੍ਹੇ ਬਹੁਤ ਤਾਂ ਕਰੂੰਗਾ ਹੀ।
ਹਾਂਜੀ, ਕਹਿਣਾ ਉਹ ਵਿਚਲੇ ਨੀਵੀਂ ਅੱਧੇ ਤਾਂ ਆਪਣੇ।
ਉਹੀ ਗੱਲ ਆ ਨਾ।
ਹਾਂਜੀ।
ਵਿਹਲੇ ਬੈਠ ਕੇ ਮੈਂ ਕੀ ਕਰੂੰ?
ਹਾਂ, ਅਰੇ ਚਿੱਟਿਆ ਲਾ ਦੇ ਨਾ, ਲੈ ਲਓ ਯਾਰ ਤਿੱਖੀ। ਉਹ ਮੈਨੂੰ ਦੇ ਦਿਓ। ਹੈਂ?
ਆਪਣਾ ਹੋ ਗਿਆ ਹੁਣ ਗੁੱਸਾ।
ਗੁੱਸਾ।
ਬੇੜਾ ਦੇ ਦੇ ਨਹੀਂ ਮਟਿਆਰੇ ਬੰਦੇ।
ਬਾਂਹ ਕਰਕੇ ਗੁੱਸਾ ਆ ਗਿਆ ਅੰਕਲ, ਕਹਿੰਦਾ ਹੁਣ ਪਾਸੇ ਹੋ ਜਾ।
ਹੋਰ ਯਾਰ, ਜਦ ਬੰਦਾ ਕੰਮ ਲੱਗਿਆ ਹੋਇਆ, ਟਾਈਮ ਪਾਸ ਹੋ ਜਾਂਦਾ।
ਹਾਂ।
ਮੈਂ ਉਧਰ ਕਿਆਰੀਆਂ ਕਿਊਰੀਆਂ 'ਚ ਰਲ ਕੇ ਮਾਰੇ, ਫਿਰ ਸਾਫ ਸਫਾਈ ਵੀ ਕਰਨਾ ਪੈਂਦਾ। ਅਗਲਾ ਦੇਖਦਾ ਬੜੀ ਮੋਟਰ ਹੈਗੀ ਆ, ਅਗਲਾ ਕਹਿੰਦਾ ਉਹ ਨਹੀਂ ਇਹ ਗੰਦ ਪਾਇਆ ਪਿਆ।
ਲੈ ਮੈਂ ਇੱਕ ਝੱਟ ਮੈਂ ਵੀ ਨਾਲ ਲਵਾ ਦੇਵਾਂ, ਫਿਰ ਜਾਣਾ ਆਪਾਂ ਨੇ ਰੋਪੜ। ਲੋ ਜੀ, ਇੱਕ ਲਾਈਨ ਹੋ ਗਈ ਆਪਣੀ ਪੂਰੀ ਤੇ ਆਪਾਂ ਚੱਲੀਏ ਘਰ ਨੂੰ ਹੁਣ। ਅੰਕਲ, ਫਿਰ ਆਉਂਦਾ ਮੈਂ ਸ਼ਾਮ ਨੂੰ ਹੀ। ਹਲੇ ਅੱਜ ਅਸੀਂ ਸਲਾਹ ਬਣਾਈ ਵੀ ਤੀ ਰੇਹ ਚੱਕਣਾ, ਪਹਿਲਾਂ ਰੇਹ ਦਾ ਕੰਮ ਨਿਬੇੜੀਏ ਨਾ ਅੰਕਲ। ਹੈ ਅੰਕਲ?
2 ਦਿਨ ਤਾਂ ਉੱਤੇ ਲੱਗ ਜਾਣੇ।
ਹਾਂ, ਚੱਲ ਦੇਖਦੇ ਆਂ। ਹਾਂਜੀ, ਪਹਿਲਾਂ ਸਪਰੇਅ ਮਾਰ ਦੇ ਬਾਅਦ ਰੇਹ ਪੈਣਾ। ਹਾਂ। ਨਿੰਮੇ ਚ ਨੂੰ ਪੁੱਛਦਾ ਕਹਿੰਦਾ ਅੱਜ ਵਿਹਲੀ ਹੋਈ ਨਹੀਂ, ਉਹ ਸਭ ਪੰਪ ਆ, ਫੇਰ ਲੈ ਕੇ ਆਵਾਂਗਾ। ਉੱਥੇ ਮੋਟਰ 'ਤੇ ਰੱਖ ਦਵਾਂ ਜੀ। ਬਸ ਠੀਕ ਹੈ। ਵਧੀਆ ਬਾਲਣ ਵੀ ਹੋ ਜਾਣਾ ਆਪਣਾ, ਨਾਲੇ ਚੁੱਲ੍ਹਾ ਚਾਲ੍ਹਾ ਬਾਲਣੇ ਨੂੰ ਘਰਾਂ।
ਲੇਕਿਨ ਵਿੱਚ ਨੂੰ ਟਾਹਣੀਆਂ ਛੋਟੀਆਂ ਤੇ ਘੱਟ ਵੱਢੀਆਂ ਹਲੇ, ਜਿਹਦੀਆਂ ਹੈਗੀਆਂ ਤੇ ਉਹਦੀ ਵੱਢਤੀਆਂ ਸੋਹਣੀਆਂ। ਵਧੀਆ ਉੱਗ ਜੂਗੇ ਉੱਪਰ ਨੂੰ। ਐ ਨਾ ਮੀਂਹ ਦੇ ਪਾਣੀ ਨਾਲ ਬਹੁਤ ਸੋਹਣੇ ਉੱਪਰ ਨੂੰ ਹੋਏ ਬੂਟੇ, ਜਿਹੜੇ ਮੀਂਹ ਦਾ ਪਾਣੀ ਲੱਗਿਆ ਰਿਹਾ ਇਹਨੂੰ। ਤੇ ਹੁਣ ਚੱਲੀਏ ਆਪਾਂ ਘਰ ਨੂੰ ਬਈ, ਘਰ ਜਾ ਕੇ ਦੇਖੀਏ, ਨਹਾਈਏ ਧੋਈਏ, ਚੱਲੀਏ ਫਿਰ ਰੋਪੜ ਨੂੰ। ਬਾਈ ਹੁਣ ਮੋਟਰ 'ਤੇ ਬਹੁਤ ਸੋਹਣੀ ਹਵਾ ਚੱਲਦੀ ਹੈ, ਬਿਨਾਂ ਪੱਖੇ ਦੇ ਬਹੁਤ ਸੋਹਣੀ ਹਵਾ ਚੱਲਦੀ ਹੈ। ਉਹ ਦੇਖੋ ਪੱਤੇ ਹਿੱਲਦੇ ਦਿਖਦੇ ਨੇ ਤੁਹਾਨੂੰ। ਬਹੁਤ ਆਨੰਦ, ਮਤਲਬ ਸਕੂਨ ਜਿਹਾ ਮਿਲਦਾ ਮੋਟਰ 'ਤੇ ਹੁਣ ਬਹਿ ਕੇ। ਨਹੀਂ ਬਹਿਣਾ ਝਾੜੀ ਝੂੜੀ ਤੇ ਇੰਨਾ ਵਧੀਆ ਲੱਗਦਾ ਨਹੀਂ ਤਾਂ, ਤੇ ਹੁਣ ਜੀ ਜਿਹਾ ਲੱਗਦਾ ਮੋਟਰ 'ਤੇ ਬੈਠੇ ਤੇ, ਇੱਕ ਨਾ ਸਫਾਈ ਜਿਹੀ ਹੁੰਦੀ ਜਦ। ਚੱਲੀਏ ਤੇ ਹਾਲੇ ਚੱਲੀਏ ਘਰ ਨੂੰ। ਡੋਲੀਆਂ। ਤੇ ਲੋ ਜੀ, ਨਹਾ ਧੋ ਕੇ ਹੋ ਗਏ ਰੈਡੀ, ਮਾਰੀਏ ਸੈਲਫ। ਅੰਦਰ ਵੈਕਿਊਮ ਵੱਜਣੇ ਵਾਲਾ ਹੋ ਗਿਆ। ਮਾੜਾ ਮਾੜਾ ਮਾਰ ਦਈਏ ਕੱਪੜਾ। ਉਹ ਖੜੀ ਖੜੀ ਚ ਕਿੰਨੀ ਗਰਦ ਆ ਬਈ। ਤੇ ਕਿੱਦਾਂ ਦਿਖੂਗੀ ਤੁਹਾਨੂੰ? ਆਹ ਦੇਖੋ, ਹੁਣ ਦਿਖ ਰਹੀ ਹੋਣੀ। ਤੇ ਕੱਪੜਾ ਵੱਜਿਆ, ਆਹ ਸਾਈਡ ਦੇਖੋ ਸਾਫ਼ ਹੈ, ਤੇ ਆਹ ਦੇਖੋ ਗਰਦ। ਤੇ ਚੱਕ ਦਈਏ ਤਾਰ। ਇਹ ਤਾਰ ਅਸੀਂ ਕੂਲਰ ਲਾਇਆ ਸੀਗਾ, ਸਰੋਂ ਲਾਈ ਸੀਗੀ ਬਾਹਰ।
ਸਿਲੰਡਰ ਤਾਂ ਤਾਰਨਾ ਮੈਂ ਕਿਹਾ ਸਿਲੰਡਰ।
ਸਿਲੰਡਰ ਆ ਵੀ ਤਾਰ ਦਾ, ਹਾਂਜੀ। ਆ ਲੈ ਬਈ ਤਾਰ। ਸਿਲੰਡਰ ਖੋਲ੍ਹਣਾ ਈ? ਕੂਲਰ ਵੀ ਸਾਈਡ ਕਰ ਹੋਣਾ ਪਿੱਛੇ ਤੇ। ਗੱਡੀ 'ਚ ਵੀ ਤੇਲ ਮੁੱਕ ਗਿਆ, ਗੱਡੀ 'ਚ ਵੀ ਤੇਲ ਪਾ ਹੋਣਾ। ਲਾ ਲਈਏ ਏਸੀ ਹੁਣ। ਤੇ ਕਰੀਏ ਗੱਡੀ ਪਿੱਛੇ ਨੂੰ। ਵਾਹਿਗੁਰੂ। ਸਤਨਾਮ ਵਾਹਿਗੁਰੂ। ਤੇ ਲੋ ਜੀ, ਇੱਕ ਲੱਤੀ ਬੋਤਲ ਅਸੀਂ ਥਰਮੋਸ ਖੋਲਾਂ ਲੋ।
ਰੇਟ ਲਿਖਿਆ ਹੋਇਆ 1200 ਮੰਮੀ।
ਉਹ ਘਟ ਗਿਆ ਹੁਣੇ ਨਾ ਹੁਣ ਉਹਦੇ ਕਰਕੇ ਫਰਕ ਪੈ ਗਿਆ ਹੋਣਾ।
ਘਟ ਗਿਆ। ਮਿਲ ਗਈ ਸਾਨੂੰ ਇਹ 900 ਰੁਪਏ ਦੀ ਜਾਂ ਪਤਾ ਨਹੀਂ 1000 ਰੁਪਏ ਦੀ ਮਿਲੀ। ਦੋ ਕੁ ਸਮਾਨ ਹੋਰ ਸੀਗੇ ਨਾਲ।
ਲਿਖਿਆ ਹੋਊਗਾ, ਪਰਚੀ ਕੱਢ।
ਹਾਂ ਬਈ, ਬਸ।
ਪਰਚੀ ਪਰ ਪਤਾ ਲੱਗੂਗਾ।
ਮੈਂ ਪੁੱਛਿਆ, ਮੈਂ 1200 ਰੁਪਏ ਲਿਖਿਆ ਹੋਇਆ ਤਾ।
ਨਹੀਂ ਨਹੀਂ, ਫਿਰ ਆ ਹੁਣ 22 ਤਰੀਕ ਤੇ ਰੇਟ ਨਹੀਂ ਘਟੇ?
ਹਾਂਜੀ, ਉਹਦੇ ਕਰਕੇ ਹੋ ਗਿਆ ਹੋਣਾ।
ਹਾਂ, 22 ਤਰੀਕ ਤੇ ਰੇਟ ਘਟੇ।
ਇਹ ਪੈ ਗਈ ਸਾਨੂੰ, ਨਹੀਂ ਨਹੀਂ, 300 ਟੋਟਲ ਟੈਕਸ ਟੁਕਸ ਕੱਟ ਕੇ 999 ਰੁਪਏ ਦੀ ਪਈ ਹੈ। 1000 ਰੁਪਏ ਦੀ ਪੈ ਗਈ, 200 ਘਟ ਗਿਆ।
200 ਫਰਕ ਪੈ ਗਿਆ।
ਲੋ ਜੀ, ਘਰਾਂ ਪਹੁੰਚ ਗਏ ਤੇ ਧੁੱਪ ਚੈੱਕ ਕਰੋ। ਗੇਟ ਲਾ ਤਿਆ ਤੇ ਕੱਢੀਏ ਸਮਾਨ ਗੱਡੀ 'ਚ ਹੁਣ।